ਛੇ ਮਾਰਚ ਨੂੰ ਜੋਧਪੁਰ ਤੋਂ ਮਨਵੀਰ ਸਿੰਘ ਜਿਹੜਾ ਉਹ ਘਰੋਂ ਗਾਇਬ ਹੋ ਜਾਂਦਾ। ਘਰਦਿਆਂ ਨੂੰ ਉਹ ਕਹਿ ਕੇ ਜਾਂਦਾ ਕਿ ਉਹ ਜੈਪੁਰ ਜਾ ਰਿਹਾ, ਕਿਉਂਕਿ ਮਨਵੀਰ ਸਿੰਘ ਜਿਹੜਾ ਇਹ ਕੰਪੀਟੀਸ਼ਨ ਐਗਜ਼ਾਮ ਦੀ ਤਿਆਰੀ ਕਰ ਰਿਹਾ ਸੀਗਾ। ਹੁਣ ਜਦੋਂ ਛੇ ਮਾਰਚ ਨੂੰ ਇਹ ਘਰੋਂ ਚਲਾ ਜਾਂਦਾ, ਇਹ ਵਾਪਸ ਨਹੀਂ ਆਉਂਦਾ, ਤੇ ਅੱਠ ਮਾਰਚ ਨੂੰ ਇਹਦੇ ਪਿਤਾ ਗੁੰਮਸ਼ੁਦਗੀ ਦੀ ਇੱਕ ਰਿਪੋਰਟ ਜਿਹੜੀ ਆ ਉਹ ਜੋਧਪੁਰ ਦੇ ਇੱਕ ਥਾਣੇ ਦੇ ਵਿੱਚ ਦਰਜ ਕਰਾ ਦਿੰਦੇ ਆ। ਉਸੇ ਹੀ ਅੱਠ ਮਾਰਚ ਨੂੰ ਇਹੀ ਮਨਵੀਰ ਸਿੰਘ ਲੁਧਿਆਣਾ ਪੁਲਿਸ ਵੱਲੋਂ ਦੱਸਿਆ ਜਾਂਦਾ ਵੀ ਲੁਧਿਆਣਾ ਬੱਸ ਸਟੈਂਡ ਤੇ ਕਾਬੂ ਕਰ ਲਿੱਤਾ ਜਾਂਦਾ ਤੇ ਮਨਵੀਰ ਸਿੰਘ ਦੇ ਕੋਲੋਂ ਬਰਾਮਦ ਹੁੰਦੀ ਆ ਦੋ ਕਿਲੋ ਅਫੀਮ। ਅੱਠ ਤਰੀਕ ਨੂੰ ਹੀ ਮਨਵੀਰ ਸਿੰਘ ਦੀ ਭੈਣ ਨੂੰ ਕਿਸੇ ਦਾ ਫੋਨ ਆਉਂਦਾ ਵੀ ਜੇ ਤੁਸੀਂ ਆਪਣਾ ਬੱਚਾ ਸਹੀ ਸਲਾਮਤ ਵਾਪਸ ਚਾਹੁੰਦੇ ਹੋ ਤਾਂ ਸਾਨੂੰ ਪੰਦਰਾਂ ਲੱਖ ਰੁਪਈਆ ਦੇ ਦਿਓ। ਉਹਦੀ ਭੈਣ ਆਪਣੇ ਪਿਤਾ ਦੇ ਨਾਲ ਗੱਲ ਕਰਦੀ ਹੈ ਕਿ ਤੁਸੀਂ ਰਿਪੋਰਟ ਦਰਜ ਕਰਵਾ ਦਿੱਤੀ ਹੈ ਮਨਵੀਰ ਦੀ ਗੁੰਮਸ਼ੁਦਗੀ ਦੀ, ਪਰ ਮੈਨੂੰ ਇਸ ਤਰ੍ਹਾਂ ਫੋਨ ਆਇਆ। ਕੁਝ ਚਿਰ ਮਗਰੋਂ ਉਹਨਾਂ ਨੂੰ, ਉਹਦੇ ਪਿਤਾ ਨੂੰ, ਮਨਵੀਰ ਦੇ ਪਿਤਾ ਨੂੰ ਵੀ ਫੋਨ ਆਉਂਦਾ ਕਿ ਤੁਹਾਡਾ ਮੁੰਡਾ ਸਾਡੇ ਕੋਲ ਹੈ, ਜੇ ਉਹਦੀ ਸਲਾਮਤੀ ਚਾਹੁੰਦੇ ਹੋ ਤਾਂ ਸਾਨੂੰ ਪੰਦਰਾਂ ਲੱਖ ਰੁਪਈਆ ਜਿਹੜਾ ਉਹ ਤੁਸੀਂ ਦੇ ਦਿਓ। ਮਨਵੀਰ ਦੇ ਪਿਤਾ ਜਿਹੜੇ ਆ ਉਹ ਫਿਕਰਮੰਦ ਹੋ ਜਾਂਦੇ ਆ ਵੀ ਮੈਂ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਆ ਔਰ ਬਾਰ-ਬਾਰ ਪਹਿਲਾਂ ਮੇਰੀ ਬੇਟੀ ਨੂੰ ਫੋਨ ਆਇਆ ਪੰਦਰਾਂ ਲੱਖ ਵਾਸਤੇ, ਬਾਅਦ ਚੋਂ ਮੈਨੂੰ ਫੋਨ ਆਇਆ, ਇਹ ਸਾਰਾ ਮਾਜਰਾ ਕੀ ਹੈ? ਇਸੇ ਦੌਰਾਨ ਤਰੀਕ ਬਦਲ ਜਾਂਦੀ ਹੈ ਨੌ, ਤੇ ਨੌ ਤਰੀਕ ਨੂੰ ਮਨਵੀਰ ਦੇ ਘਰ ਯਾਨੀ ਕਿ ਜੋਧਪੁਰ ਰਾਜਸਥਾਨ ਦੇ ਵਿੱਚ punjab police ਦੀ ਇੱਕ ਚਿੱਠੀ ਚਲੀ ਜਾਂਦੀ ਹੈ। ਉਹ ਕਹਿੰਦੇ ਆ ਵੀ ਤੁਹਾਡਾ ਮੁੰਡਾ ਜਿਹੜਾ ਉਹ ਅਸੀਂ ਦੋ ਕਿਲੋ ਅਫੀਮ ਦੇ ਨਾਲ ਲੁਧਿਆਣੇ ਤੋਂ ਕਾਬੂ ਕਰ ਲਿਆ ਤੇ ਤੁਸੀਂ ਆਓ ਇਸ ਕੇਸ ਦੀ ਪੈਰਵਾਈ ਕਰੋ। ਹੁਣ ਜਦੋਂ ਉਹਦੇ ਪਿਤਾ ਲੁਧਿਆਣੇ ਪਹੁੰਚਦੇ ਆ ਤਾਂ ਉਹ ਬੜੇ ਹੈਰਾਨ ਰਹਿੰਦੇ ਆ ਕਿ ਮੇਰਾ ਜਿਹੜਾ ਮੁੰਡਾ ਮਨਵੀਰ ਬਿਸ਼ਨੋਈ, ਬਾਈ ਸਾਲ ਜਿਹਦੀ ਉਮਰ ਆ, ਇਹ ਪੜ੍ਹਨ ਲਿਖਣ ਦੇ ਵਿੱਚ ਬੜਾ ਹੁਸ਼ਿਆਰ ਆ, ਇਹ ਕਿਹੜੇ ਕੰਮਾਂ ਦੇ ਵਿੱਚ ਪੈ ਗਿਆ? ਤਾਂ ਪੁਲਿਸ ਵਾਲੇ ਕਹਿੰਦੇ ਆ ਵੀ ਇਹ ਆਪਣੇ ਕਾਲਜ ਦੀ ਫੀਸ ਨਹੀਂ ਸੀ ਭਰ ਸਕਦਾ, ਇਸੇ ਕਰਕੇ ਫੀਸ ਭਰਨ ਦਾ ਮਾਰਾ ਜਾਂ ਫੀਸ ਇਕੱਠੀ ਕਰਨ ਦਾ ਮਾਰਾ, ਫੀਸ ਵਾਸਤੇ ਪੈਸੇ ਜਟਾਉਣ ਦੇ ਚੱਕਰ ਦੇ ਵਿੱਚ ਇਹਨੇ ਤਸਕਰੀ ਸ਼ੁਰੂ ਕਰ ਦਿੱਤੀ। ਪਰਿਵਾਰ ਨੂੰ ਬਿਲਕੁਲ ਯਕੀਨ ਨਹੀਂ ਹੁੰਦਾ ਵੀ ਸਾਡਾ ਬੱਚਾ ਅਜਿਹਾ ਕਰ ਨਹੀਂ ਸਕਦਾ। ਆਖਰਕਾਰ ਮਨਵੀਰ ਦੇ ਜਿਹੜੇ ਪਿਤਾ ਹੁੰਦੇ ਆ ਉਹ ਕੀ ਕਰਦੇ ਆ, ਜੋਧਪੁਰ ਤੋਂ ਲੈ ਕੇ ਲੁਧਿਆਣੇ ਤੱਕ ਯਾਨੀ ਕਿ ਪੰਜਾਬ ਵਾਲੇ ਸਾਰੇ ਰਸਤੇ ਦੇ ਜਿਹੜੇ ਟੋਲ ਪਲਾਜ਼ਾ ਉਹਦੀ ਸੀਸੀਟੀਵੀ ਫੁਟੇਜ ਖੰਗਾਲਣੀ ਸ਼ੁਰੂ ਕਰ ਦਿੰਦੇ ਆ। ਹੁਣ ਪਤਾ ਇਹ ਲੱਗਦਾ ਹੈ ਵੀ ਇੱਕ ਪਾਸੇ ਤਾਂ ਉਹਨਾਂ ਨੇ ਰਿਪੋਰਟ ਦਰਜ ਕਰਾਈ ਹੁੰਦੀ ਆਪਣੇ ਬੇਟੇ ਦੀ ਕਿ ਗਵਾਚ ਗਿਆ। punjab police ਦਾਅਵਾ ਕਰਦੀ ਹੈ ਕਿ ਮਨਵੀਰ ਨੂੰ ਲੁਧਿਆਣਾ ਬੱਸ ਸਟੈਂਡ ਦੇ ਕੋਲੋਂ ਅਸੀਂ ਜਿਹੜਾ ਦੋ ਕਿਲੋ ਅਫੀਮ ਦੇ ਨਾਲ ਗ੍ਰਿਫਤਾਰ ਕੀਤਾ, ਪਰ ਜਦੋਂ ਸੀਸੀਟੀਵੀ ਫੁਟੇਜ ਸਾਹਮਣੇ ਆਉਂਦੀ ਹੈ ਤਾਂ ਪਤਾ ਲੱਗਦਾ ਹੈ ਵੀ punjab police ਦੇ ਕੁਝ ਨੌਜਵਾਨ ਜਿਹੜੇ ਆ, punjab police ਦੇ ਅਫਸਰ ਜਿਹੜੇ ਆ, ਇਸ ਨੌਜਵਾਨ ਮੁੰਡੇ ਨੂੰ ਤਾਂ ਇਨੋਵਾ ਕਾਰ ਦੇ ਵਿੱਚ ਬਿਠਾ ਕੇ ਲੁਧਿਆਣੇ ਲਿਆਏ ਆ, ਬਾਅਦ ਚੋਂ ਇਹਦੇ ਤੇ ਪਰਚਾ ਪਾਇਆ ਗਿਆ। ਪਿਤਾ ਜਿਹੜਾ ਉਹ ਆਪਣੀ ਗੁਹਾਰ ਅਦਾਲਤ ਦੇ ਵਿੱਚ ਲੈ ਕੇ ਜਾਂਦਾ ਕਿ punjab police ਇਸ ਤਰ੍ਹਾਂ ਕਹਿ ਰਹੀ ਹੈ ਕਿ ਮੇਰਾ ਮੁੰਡਾ ਨਸ਼ਾ ਤਸਕਰ ਹੈ, ਉਹਦੇ ਕੋਲੋਂ ਦੋ ਕਿਲੋ ਅਫੀਮ ਫੜੀ ਗਈ ਹੈ, ਪਰ ਮੈਂ ਆਪਣੇ ਪੱਧਰ ਤੇ ਜਾਂਚ ਕੀਤੀ ਹੈ, ਮੈਂ ਆਪਣੇ ਪੱਧਰ ਤੇ ਜੁੱਤੀ ਘਸਾ ਕੇ, ਧੱਕੇ ਖਾ ਕੇ, ਠੇਡੇ ਖਾ ਕੇ ਇਹ ਸਾਰੀ ਸੀਸੀਟੀਵੀ ਫੁਟੇਜ ਕਢਾਈ ਹੈ ਤੇ ਮਾਮਲਾ ਤਾਂ ਇਹ ਹੈ ਕਿ punjab police ਦੇ ਮੁਲਾਜ਼ਮ ਜਿਹੜੇ ਆ ਇਹ ਤਾਂ ਮੇਰੇ ਮੁੰਡੇ ਨੂੰ ਇਨੋਵਾ ਗੱਡੀ ਦੇ ਵਿੱਚ ਲੈ ਕੇ ਗਏ ਆ ਪੰਜਾਬ ਦੇ ਵਿੱਚ ਤੇ ਉੱਥੇ ਇਹਨਾਂ ਨੇ ਮੁਕੱਦਮਾ ਦਰਜ ਕਰ ਦਿੱਤਾ।
ਹੁਣ ਅਦਾਲਤ ਦੀਆਂ ਹਦਾਇਤਾਂ ਦੇ ਉੱਤੇ punjab police ਦੇ ਦਸ ਜਿਹੜੇ ਮੁਲਾਜ਼ਮ ਹੈ, ਉਹਨਾਂ ਦੇ ਉੱਤੇ ਜੋਧਪੁਰ ਦੇ ਥਾਣੇ ਦੇ ਵਿੱਚ ਪਰਚਾ ਦਰਜ ਹੋ ਗਿਆ। ਪਰਚਾ ਕਾਹਦਾ ਦਰਜ ਹੋਇਆ? ਐਕਸਟੋਰਸ਼ਨ ਮੰਗਣ ਦਾ, ਅਗਵਾ ਕਰਨ ਦਾ, ਗੁੰਮਰਾਹ ਕਰਨ ਦਾ। ਹੁਣ ਇਹ ਤਿੰਨ ਚਾਰ ਤਰ੍ਹਾਂ ਦੇ ਮੁਕੱਦਮੇ punjab police ਦੇ ਜਿਹੜੇ ਅਫਸਰ ਆ, ਜਿਨ੍ਹਾਂ ਨੇ ਫੋਟੋਆਂ ਖਿਚਾਈਆਂ, ਵਾਹ ਵਾਹ ਖੱਟੀ ਕਿ ਅਸੀਂ ਨਸ਼ਾ ਤਸਕਰ ਫੜ ਲਿਆ, ਲੋਕਾਂ ਨੇ ਕਮੈਂਟਸ ਕੀਤੇ ਕਿ ਹਾਂਜੀ, punjab ਦੇ ਵਿੱਚ ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ ਵਗ ਰਿਹਾ, ਉਹਨੂੰ ਠੱਲ ਪਾਉਣ ਵਾਸਤੇ ਬਹੁਤ ਵਧੀਆ ਜਿਹੜਾ ਕੰਮ punjab police ਕਰ ਰਹੀ ਆ। ਪਰ ਇਹੀ punjab police ਜਿਹੜੀ ਆ, ਇਸ ਵੇਲੇ ਵਿਵਾਦਾਂ ਦੇ ਵਿੱਚ ਘਿਰ ਗਈ ਆ। ਇਹਦੇ ਦਸ ਅਫਸਰ ਜਿਹੜੇ ਆ, ਉਹ ਇਸ ਵੇਲੇ ਵਿਵਾਦਾਂ 'ਚ ਹੈ, ਜਿਨ੍ਹਾਂ ਦੇ ਉੱਤੇ ਐਫ ਆਈ ਆਰ ਦਰਜ ਹੋ ਗਈ ਆ ਜੋਧਪੁਰ ਦੇ ਇੱਕ ਥਾਣੇ ਦੇ ਵਿੱਚ, ਤੇ ਤਫਤੀਸ਼ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਬਈ ਮੁੰਡਾ ਤਾਂ ਘਰੋਂ ਪੜ੍ਹਨ ਵਾਸਤੇ ਗਿਆ, ਉਹ ਘਰੋਂ ਕਹਿ ਕੇ ਗਿਆ ਮੈਂ ਜੈਪੁਰ ਚੱਲਾਂ। ਤੁਸੀਂ ਕਿਹਾ ਜੀ ਲੁਧਿਆਣੇ ਬੱਸ ਸਟੈਂਡ ਦੇ ਕੋਲੋਂ ਅਸੀਂ ਇਹਨੂੰ ਗ੍ਰਿਫਤਾਰ ਕੀਤਾ, ਇਹ ਸ਼ੱਕੀ ਲੱਗਾ, ਇਹਦਾ ਬੈਗ ਖੁਲ੍ਹਾਇਆ, ਉਹਦੇ ਵਿੱਚੋਂ ਸਾਨੂੰ ਦੋ ਕਿਲੋ ਅਫੀਮ ਬਰਾਮਦ ਹੋਈ ਆ, ਤੇ ਸੀਸੀਟੀਵੀ ਫੁਟੇਜ ਕੁਝ ਹੋਰ ਦੱਸਦੀ ਹੈ। ਸੀਟੀ ਸੀਸੀਟੀਵੀ ਫੁਟੇਜ ਦੇ ਵਿੱਚ ਇਦਾਂ ਲੱਗਦਾ ਵੀ ਇਹ ਮੁੰਡਾ ਨੂੰ ਤੁਸੀਂ ਆਪ ਲੈ ਕੇ ਗਏ ਹੋ। ਹੁਣ ਤੁਸੀਂ ਇਹਨੂੰ ਅਗਵਾ ਕੀਤਾ, ਇਹਦੇ ਨਾਲ ਕੀ ਕੀਤਾ, ਪਰ ਤੁਸੀਂ ਪਰਚਾ ਦਰਜ ਕਰ ਲਿਆ। ਫਿਰ ਤੁਸੀਂ ਦੋ ਫੋਨ ਕਰਦੇ ਹੋ ਕਿ ਪੰਦਰਾਂ ਲੱਖ ਰੁਪਈਆ ਦੇ ਦਿਓ, ਮੁੰਡਾ ਛੱਡ ਦਿਆਂਗੇ। ਸੋ ਇਸ ਵੇਲੇ ਹਾਲੇ ਤੱਕ ਇਸ ਮਾਮਲੇ ਦੇ ਵਿੱਚ ਵੱਡੇ ਅਫਸਰਾਂ ਦੀ ਕੋਈ ਸਪਸ਼ਟੀਕਰਨ ਨਹੀਂ ਆਇਆ, ਪਰ punjab police ਦੇ ਜਿਹੜੇ ਦਸ ਮੁਲਾਜ਼ਮ ਆ, ਉਹਨਾਂ ਦੇ ਉੱਤੇ ਇਸ ਵੇਲੇ ਮੁਕੱਦਮਾ ਜੋਧਪੁਰ ਦੇ ਥਾਣੇ ਦੇ ਵਿੱਚ ਦਰਜ ਹੋ ਗਿਆ, ਜਿਹਦੇ ਵਿੱਚ ਇੰਦਰਜੀਤ ਸਿੰਘ ਆ, ਜਿਹਦੇ ਵਿੱਚ ਬਸੰਤ ਲਾਲ ਆ, ਜਿਹਦੇ ਵਿੱਚ ਗੁਰਪਿੰਦਰ ਸਿੰਘ ਆ, ਹਰਪ੍ਰੀਤ ਕੌਰ ਆ। ਸੋ ਇਹਨਾਂ ਦੇ ਉੱਤੇ ਇਹ ਦਸ ਮੁਲਾਜ਼ਮ ਆ ਜਿਨ੍ਹਾਂ ਦੇ ਉੱਤੇ ਬਾਈ ਨੇਮ ਪਰਚਾ ਦਰਜ ਹੋ ਗਿਆ ਤੇ ਵਿਵਾਦਾਂ ਦੇ ਵਿੱਚ punjab police ਫਸ ਚੁੱਕੀ ਹੈ। ਹੁਣ punjab police ਦੇ ਆਲਾ ਅਧਿਕਾਰੀ ਤੇ punjab police ਦੇ ਇਹ ਦਸ ਅਫਸਰ ਆਪਣੀ ਸਫਾਈ ਵਿੱਚ ਕੀ ਕਹਿੰਦੇ ਆ, ਇਹ ਵਕਤ ਦੱਸੇਗਾ।
Subscribe to One India channel and never miss an update.